ਜੇਕਰ ਤੁਸੀਂ ਵੀ ਵਰਤਦੇ ਹੋ Google Pay ਤਾਂ ਇਹ ਖਬਰ ਤੁਹਾਡੇ ਲਈ ਹੋ ਸਕਦੀ ਹੈ ਬੇਹੱਦ ਖਾਸ। ਜ਼ਰੂਰ ਵੇਖ ਲੈਣਾ ਖਬਰ, ਨਹੀਂ ਤਾਂ ਤੁਹਾਨੂੰ ਵੀ ਲੱਗ ਸਕਦਾ ਹੈ ਲੱਖਾਂ ਦਾ ਚੂਨਾ। Prime Punjab TV ਦੇ ਨਾਲ ਜੁੜ ਚੁੱਕੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਬਈ ਜੇਕਰ ਤੁਸੀਂ ਵੀ Google Pay, PhonePe ਤਾਂ ਜੇਕਰ ਅਜਿਹੀਆਂ ਐਪਸ ਦੀ ਤੁਸੀਂ ਵੀ ਵਰਤੋਂ ਕਰਦੇ ਹੋ, ਡਿਜੀਟਲੀ ਤਮਾਮ ਉਹਨਾਂ ਸੰਦ ਸਾਧਨਾਂ ਦੀ ਤੁਹਾਡੇ ਵੱਲੋਂ ਵਰਤੋਂ ਕੀਤੀ ਜਾਂਦੀ ਹੈ, ਤਾਂ ਇਹ ਖਬਰ ਤੁਹਾਡੇ ਲਈ ਖਾਸ ਹੋਣ ਵਾਲੀ ਹੈ, ਕਿਉਂਕਿ ਅਸੀਂ ਆਪਣੇ ਸਮੇਂ ਨੂੰ ਬਚਾਉਣ ਦੇ ਲਈ ਅਸੀਂ ਬਹੁਤ ਸਾਰੀਆਂ ਚੀਜ਼ਾਂ ਅਜਿਹੇ ਸੌਖੇ ਢੰਗ ਤਰੀਕਿਆਂ ਦੇ ਨਾਲ ਕਰਨੀਆਂ ਚਾਹੁੰਦੇ ਹਾਂ ਜਿਸ ਦੇ ਵਿੱਚ ਸਾਡਾ ਸਮਾਂ ਘੱਟ ਲੱਗੇ ਤੇ ਚੀਜ਼ ਜਲਦ ਤੋਂ ਜਲਦ, ਸਾਡਾ ਕੰਮ ਜਲਦ ਤੋਂ ਜਲਦ ਨੇਪਰੇ ਚੜ੍ਹ ਜਾਵੇ। ਇਸੇ ਦੇ ਦਰਮਿਆਨ ਜਦੋਂ ਤੋਂ Google Pay, PhonePe ਅਜਿਹੀਆਂ ਚੀਜ਼ਾਂ ਆਈਆਂ ਨੇ, Paytm ਆਇਆ ਹੈ, ਉਦੋਂ ਤੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਪੇਮੈਂਟ ਜਿਹੜੀ ਹੈ ਆਨਲਾਈਨ ਕੀਤੀ ਜਾਵੇ ਤੇ ਕੀਤੀ ਜਾਣ ਵਾਲੀ ਆਨਲਾਈਨ ਪੇਮੈਂਟ ਦੇ ਵਿੱਚ ਇਹਨਾਂ ਐਪਸ ਦੀ ਜਦੋਂ ਅਸੀਂ ਵਰਤੋਂ ਕਰਦੇ ਹਾਂ ਤਾਂ ਕਈ ਵਾਰ ਸਾਨੂੰ ਲੱਖਾਂ ਦਾ, ਹਜ਼ਾਰਾਂ ਦਾ ਚੂਨਾ ਵੀ ਇਹਨਾਂ ਐਪਸ ਦੇ ਜ਼ਰੀਏ ਜ਼ਰੂਰ ਲੱਗ ਜਾਂਦਾ ਹੈ। ਇਹ ਮੈਂ ਤਾਂ ਕਰਕੇ ਕਹਿ ਰਿਹਾ ਕਿਉਂਕਿ ਹੁਸ਼ਿਆਰਪੁਰ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ। ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਪਰ I T I centre ਜਿਹੜਾ ਉਸ ਦੇ ਨਜ਼ਦੀਕ ਇੱਕ ਕਾਰੋਬਾਰ ਕਰਦੇ ਵਿਅਕਤੀ ਦੇ ਕੋਲ ਇੱਕ ਲੜਕਾ ਆਉਂਦਾ ਹੈ, ਜਿਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਭਾਈ ਮੈਂ Google Pay ਦੀ ਤਰਫੋਂ ਆਇਆ। ਉਸ ਦੇ ਵੱਲੋਂ ਕਿਹਾ ਜਾਂਦਾ ਕਿ ਤੁਹਾਡਾ ਜਿਹੜਾ ਬਾਰ ਸਕੈਨਰ ਹੈ ਉਹ ਪੁਰਾਣਾ ਹੋ ਚੁੱਕਿਆ ਹੈ, ਉਸ ਦੀ ਡੇਟ ਲੰਘ ਚੁੱਕੀ ਹੈ, ਇਹ ਤੁਹਾਨੂੰ ਬਾਰ ਸਕੈਨਰ ਜਿਹੜਾ ਇਹ ਦੁਬਾਰਾ ਦੇਵਾਂਗੇ। ਉਸ ਬਾਰ ਸਕੈਨਰ ਨੂੰ ਦੇਣ ਦੇ ਪਿੱਛੇ ਉਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਨਾਲ ਪਚੱਤਰ ਹਜ਼ਾਰ ਰੁਪਏ ਦਾ ਇਸ ਦੁਕਾਨਦਾਰ ਨੂੰ ਚੂਨਾ ਲੱਗ ਚੁੱਕਾ ਹੈ। ਸੀਸੀਟੀਵੀ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀਆਂ ਹੋਣਗੀਆਂ। ਚੱਲ ਰਹੀਆਂ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇੱਕ ਲੜਕੇ ਦੇ ਵੱਲੋਂ ਦੁਕਾਨ ਦੇ ਅੰਦਰ ਆਇਆ ਜਾਂਦਾ ਹੈ, ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਸ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਕਿਹਾ ਜਾਂਦਾ ਕਿ ਭਾਈ ਤੁਹਾਡਾ ਸਕੈਨਰ ਜਿਹੜਾ ਉਹ ਪੁਰਾਣਾ ਹੋ ਚੁੱਕਾ ਹੈ, ਤੁਹਾਨੂੰ ਕੰਪਨੀ ਦੇ ਵੱਲੋਂ ਨਵਾਂ ਸਕੈਨਰ ਦਿੱਤਾ ਜਾਣਾ ਹੈ। ਨਵਾਂ ਸਕੈਨਰ ਮੁਹੱਈਆ ਕਰਵਾਉਣ ਦੇ ਨਾਮ ਦੇ ਉੱਪਰ ਉਸ ਦੇ ਵੱਲੋਂ ਦੁਕਾਨਦਾਰ ਦਾ ਮੋਬਾਈਲ ਆਪਣੇ ਹੱਥ ਦੇ ਵਿੱਚ ਫੜਿਆ ਜਾਂਦਾ ਹੈ ਤੇ ਮੋਬਾਈਲ ਦੇ ਉੱਪਰੋਂ ਉਸ ਦਾ ਆ ਜਿਹੜਾ ਕੋਡ ਹੁੰਦਾ ਹੈ ਜਾਂ ਫਿਰ ਪਾਸਵਰਡ ਹੁੰਦਾ ਹੈ, ਉਸ ਨੂੰ ਲੈ ਕੇ ਪਚੱਤਰ ਹਜ਼ਾਰ ਰੁਪਏ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਲਏ ਜਾਂਦੇ ਨੇ। ਇਹੀ ਨਹੀਂ, ਜਦੋਂ ਦੁਕਾਨਦਾਰ ਨੂੰ ਇਸ ਦੇ ਬਾਬਤ ਥੋੜਾ ਸ਼ੱਕ ਹੋਣ ਲੱਗਦਾ ਤਾਂ ਉਸ ਲੜਕੇ ਦੇ ਵੱਲੋਂ ਉੱਥੋਂ ਮੋਬਾਈਲ ਵੀ ਲੈ ਕੇ ਪਚੱਤਰ ਹਜ਼ਾਰ ਰੁਪਏ ਦੀ ਲੁੱਟ ਕਰਕੇ ਉੱਥੋਂ ਰਫੂ ਚੱਕਰ ਹੋਇਆ ਗਿਆ। ਹਾਲਾਂਕਿ ਇਸ ਬਾਬਤ ਉਸ ਦੇ ਵੱਲੋਂ ਆ ਤਮਾਮ ਜਿਹੜੀਆਂ ਜਾਣਕਾਰੀਆਂ ਨੇ ਪੁਲਿਸ ਪ੍ਰਸ਼ਾਸਨ ਨੂੰ ਦੇ ਦਿੱਤੀਆਂ ਗਈਆਂ ਨੇ ਤੇ ਬਣਦੀਆਂ ਕਾਰਵਾਈਆਂ ਕਰੇ ਜਾਣ ਦੀ ਗੱਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਹੀ ਜਾਂਦੀ ਆ, ਪਰ ਜੇਕਰ ਅਸੀਂ ਅਜਿਹੀ ਅਣਗਹਿਲੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਰਤਦੇ ਰਹਾਂਗੇ ਜਾਂ ਫਿਰ ਸਾਨੂੰ ਕੋਈ ਵੀ ਆ ਕੇ ਕਵੇ ਕਿ ਭਾਈ ਅਸੀਂ Google Pay ਦੀ ਤਰਫੋਂ ਆਏ ਹਾਂ, ਅਸੀਂ Paytm ਦੀ ਤਰਫੋਂ ਆਏ ਹਾਂ, PhonePe ਦੀ ਤਰਫੋਂ ਆਏ ਹਾਂ, ਤਾਂ ਅਜਿਹੇ ਦੇ ਵਿੱਚ ਉਹਨਾਂ ਦੇ ਉੱਪਰ ਯਕੀਨ ਕਰਨਾ ਕਿਤੇ ਨਾ ਕਿਤੇ ਮੁਨਾਸਿਬ ਨਾ ਸਮਝੋ, ਕਿਉਂਕਿ ਇਸ ਤਰੀਕੇ ਦੇ ਨਾਲ ਵੱਡੀਆਂ ਠੱਗੀਆਂ ਨੂੰ ਅੰਜਾਮ ਦੇਣ ਵਾਲੇ ਸ਼ਾਤਰ ਲੋਕ ਜਿਹੜੇ ਨੇ ਉਹਨਾਂ ਦੇ ਵੱਲੋਂ ਅੱਖ ਝਪਕਦੇ ਸਾਰ ਹੀ ਤੁਹਾਡੀ ਜੇਬ ਨੂੰ ਢਿੱਲਾ ਕਰ ਦਿੱਤਾ ਜਾਵੇਗਾ ਤੇ ਤੁਹਾਨੂੰ ਲੱਖਾਂ ਦਾ ਚੂਨਾ ਲੱਗ ਸਕਦਾ ਹੈ। ਸੋ ਦੁਕਾਨਦਾਰ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਜਾਂਦੇ ਜਾਂਦੇ ਇਸ ਰਿਪੋਰਟ ਦੇ ਉੱਪਰ ਝਾਤ ਜ਼ਰੂਰ ਮਾਰ ਲੈਣਾ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਹੁਸ਼ਿਆਰਪੁਰ ਦਾ ਹੀ ਹਾਂ, ਮਹਾਰਾਜਾ ਰਣਜੀਤ ਸਿੰਘ ਨਗਰ ਦਾ।
ਠੀਕ ਹੈ, ਠੀਕ ਹੈ ਜੀ। ਕਿਸ ਚੀਜ਼ ਦੀ ਦੁਕਾਨ ਹੈ ਤੇ ਕਿਹੜੀ ਜਗ੍ਹਾ ਦੁਕਾਨ ਹੈ?
ਮੇਰੀ ਇਲੈਕਟ੍ਰੀਕਲ ਦੀ ਦੁਕਾਨ ਆ, opposite I T I college, Jalandhar road 'ਤੇ।
ਕੀ ਨਾਮ ਹੈ ਦੁਕਾਨ ਦਾ?
ਗੋਗੀ electrical and electronics.
ਕੀ ਤੁਹਾਡੇ ਨਾਲ ਗੱਲਬਾਤ ਹੋਈ ਹੈ?
ਮੇਰੇ ਕੋਲ ਗੂਗਲ ਪੇ ਤੋਂ ਬੰਦਾ ਆਇਆ, ਕਹਿੰਦਾ ਭਾਜੀ ਤੁਹਾਡਾ ਗੂਗਲ ਪੇ ਦਾ ਜਿਹੜਾ ਸਕੈਨਰ ਇਹ ਪੁਰਾਣਾ ਹੋ ਚੁੱਕਾ ਆ, ਇਹਨੂੰ ਨਵਾਂ ਬਣਵਾਓ, ਕੰਪਨੀ ਹੁਣ ਇਹ ਵੈਲਿਡ ਨਹੀਂ ਹੈਗਾ। ਕਹਿੰਦਾ ਇਹ ਫ੍ਰੀ ਆਫ ਕਾਸਟ ਹੈ, ਇਹ ਬਣਵਾ ਲਓ ਤਾਂ ਮੈਂ ਤੁਹਾਨੂੰ ਅਪਲਾਈ ਕਰ ਦਿੰਦਾ। ਉਹ ਇੱਕ ਦਿਨ ਆ ਕੇ ਕਹਿੰਦਾ ਇਹ ਇਹ ਤੁਹਾਨੂੰ ਬਾਈ ਪੋਸਟ ਆ ਜਾਣਾ ਫ੍ਰੀ ਅਤੇ ਮੈਂ ਤੁਹਾਡਾ ਅਪਲਾਈ ਕਰ ਦਿੰਦਾ। ਚਲੋ ਮੈਂ ਕਿਹਾ ਵੀ ਪਹਿਲਾਂ ਪੁਰਾਣਾ ਹੋ ਗਿਆ, ਮੈਂ ਕਰ ਕਰਵਾ ਲੈਂਦਾ ਇਹ ਤੋਂ। ਉਹਨੇ ਮੈਨੂੰ ਗੱਲਾਂ ਵਿੱਚ ਲੈ ਕੇ ਉਹ ਅਪਲਾਈ ਕੀਤਾ, ਮੇਰੇ ਫੋਨ ਤੋਂ ਅਪਲਾਈ ਕੀਤਾ ਉਹਨੇ। ਅਪਲਾਈ ਕਰਨ ਤੋਂ ਬਾਅਦ ਫਿਰ ਦੂਏ ਤੀਏ ਦਿਨ ਫਿਰ ਆ ਗਿਆ, ਕਹਿੰਦਾ ਭਾਜੀ ਕਿੱਦਾਂ ਤੁਹਾਡਾ ਸਕੈਨਰ ਆ ਗਿਆ? ਮੈਂ ਕਿਹਾ ਹਾਂ ਆ ਗਿਆ। ਚਲੋ ਕਹਿੰਦਾ ਇੱਕ ਫੋਟੋ ਰਹਿੰਦੀ ਸੀ ਭਾਜੀ ਇਹਦੀ, ਮੈਂ ਆਪਣੀ ਕੰਪਨੀ ਨੂੰ ਭੇਜਣੀ ਹੈ ਤੁਹਾਡੀ ਦੁਕਾਨ ਦੀ ਫੋਟੋ, ਜਾਂ ਤੁਸੀਂ ਖਿੱਚਦੇ ਹੋ ਜਾਂ ਮੈਂ ਖਿੱਚ ਲੈਂਦਾ ਆ। ਕਹਿੰਦਾ ਮੇਰੇ ਫੋਨ 'ਤੇ ਸਹੀ ਨਹੀਂ ਆ ਰਹੀ, ਤੁਸੀਂ ਆਪਣਾ ਫੋਨ ਦਿਓ, ਮੈਂ ਤੁਹਾਡੇ ਫੋਨ ਤੋਂ ਖਿੱਚ ਕੇ ਮੈਂ ਆਪਣੀ ਕੰਪਨੀ ਨੂੰ ਪਾ ਦਿੰਦਾ। ਫਿਰ ਉਹ ਕਹਿੰਦਾ ਭਾਜੀ ਜਿਹੜਾ ਲੌਕ ਖੋਲ੍ਹਿਓ। ਮੈਂ ਤਾਂ ਪਹਿਲਾਂ ਫਿੰਗਰ ਦੇ ਨਾਲ ਖੋਲ੍ਹਦਾ ਰਿਹਾ, ਇੱਕ ਦੋ ਵਾਰੀ ਤਾਂ ਫਿੰਗਰ ਨਾਲ ਖੋਲ੍ਹਿਆ। ਕਹਿੰਦਾ ਨਹੀਂ ਭਾਜੀ ਇਹ ਮੈਨੂੰ ਵਾਰ ਵਾਰ ਕਰਨਾ ਪੈਂਦਾ, ਤੁਸੀਂ ਇਹਨੂੰ ਉੱਦਾਂ ਦੂਜੇ ਨੰਬਰ 'ਤੇ ਖੋਲ੍ਹ ਕੇ ਦੱਸੋ ਦਿਓ। ਮੇਰੇ ਵੀ ਦਿਮਾਗ 'ਚ ਪਤਾ ਨਹੀਂ ਕੀ ਆਇਆ, ਮੈਂ ਨੰਬਰ ਵੀ ਉਹਦੇ ਸਾਹਮਣੇ ਤਕਰੀਬਨ ਨੰਬਰ ਦਾ ਆਪਣਾ ਫੋਨ ਦਾ ਜਿਹੜਾ ਲੌਕ ਸੀਗਾ ਉਹ ਖੋਲ੍ਹ ਦਿੱਤਾ। ਜਦ ਕਿ ਉਹਨੇ ਜਿਹੜਾ ਉਹਦਾ ਗੂਗਲ ਪੇ ਦਾ ਸਕੈਨਰ ਬਣਾਇਆ ਸੀ ਉਹਦਾ ਪਿੰਨ ਕੋਡ ਉਹਨੂੰ ਪਤਾ ਸੀਗਾ। ਉਹ ਕਹਿੰਦੇ ਭਾਜੀ ਇਹਨੂੰ ਚੇਂਜ ਕਰ ਲਿਓ ਜੇ ਕਰਨਾ ਹੋਵੇ, ਇੱਕ ਦੋ ਦਿਨਾਂ 'ਚ ਤੁਸੀਂ ਚੇਂਜ ਕਰ ਲਿਓ। ਮੈਨੂੰ ਕਰਨਾ ਨਹੀਂ ਆਉਂਦਾ ਸੀਗਾ, ਉਸ ਜਿਹੜਾ ਪਿੰਨ ਕੋਡ ਉਹੀ ਸੀਗਾ।
ਤੇ ਤੁਹਾਡੇ ਨਾਲ ਅਕਾਊਂਟ ਵੀ ਅਟੈਚ ਕੀਤਾ ਸੀਗਾ ਉਹਨਾਂ ਨਾਲ?
ਉਹਨੇ ਮੇਰਾ ਸੇਵਿੰਗ ਅਕਾਊਂਟ ਅਟੈਚ ਕੀਤਾ। ਕਹਿੰਦਾ ਇਹ ਚਲੋ ਇਹ ਬਿਜ਼ਨਸ ਅਕਾਊਂਟ ਆ, ਤੁਸੀਂ ਸੇਵਿੰਗ ਅਕਾਊਂਟ ਵੀ ਅਟੈਚ ਕਰ ਲਓ ਤਾਂ ਕਿ ਤੁਹਾਨੂੰ ਕਿਤੇ ਪੇਮੈਂਟ ਕਰਨੀ ਪੈਂਦੀ ਹੈ, ਤੁਸੀਂ ਇਹ ਤੋਂ ਕਰ ਸਕਦੇ, ਇਹ ਤੋਂ ਨਹੀਂ ਹੋਣੀ ਤੁਹਾਡੀ ਪੇਮੈਂਟ, ਕਿਸੇ ਟਰਾਂਸਫਰ ਇਹ ਤੋਂ ਨਹੀਂ ਹੋਣੀ, ਇਹ ਚੈੱਕ ਥਰੂ ਹੋਣੀ ਹੈ, ਇਹ ਉਹਦੇ ਨਾਲ ਹੋਣੀ ਆ, ਤੁਸੀਂ ਜਿੱਥੇ ਮਰਜ਼ੀ ਇੱਥੇ ਤੁਸੀਂ ਸਕੈਨਰ ਕਰਕੇ ਤਾਂ ਪਾ ਸਕਦੇ ਪੇਮੈਂਟ ਕਿਸੇ ਨੂੰ ਵੀ। ਅਤੇ ਲਾਸਟ ਟਾਈਮ ਉਹਨੇ ਫੋਟੋ ਖਿੱਚਦੇ, ਕਹਿੰਦਾ ਮੈਂ ਫੋਟੋ ਖਿੱਚ ਕੇ ਪਾਉਣੀ ਆ, ਫੋਨ ਤੋਂ ਮੇਰੇ ਸਾਰੇ ਕੋਡ ਵੀ ਲੈ ਲਏ, ਸਭ ਕੁਝ ਲੈ ਕੇ। ਤਾਂ ਮੈਂ ਮਾੜਾ ਜਿਹਾ ਕੰਮ ਕਰਨ ਲੱਗ ਪਿਆ, ਇੱਥੇ ਮੇਰੇ ਮਿਸਿਸ ਸੀਗੇ ਤਾਂ ਮੇਰਾ ਬੇਟਾ ਸੀਗਾ। ਮੈਂ ਕਿਹਾ ਬੇਟੇ ਇਹਨਾਂ ਤੋਂ ਸਿੱਖ ਲੈ ਵੀ ਪਿੰਨ ਕੋਡ ਕਿੱਦਾਂ ਚੇਂਜ ਹੁੰਦਾ। ਉਹਨੇ ਮੇਰੇ ਬੇਟੇ ਤੋਂ ਨੰਬਰ ਜਿਹੜਾ ਫੋਨ ਦਾ ਸੀਗਾ ਸਕੇ ਖੋਲ੍ਹਿਆ, ਲੋਕ ਖੁਲ੍ਹਾਇਆ, ਚਲੋ ਫੋਟੋ ਖਿੱਚਣ ਲੱਗ ਪਿਆ। ਇੱਕ ਦੋ ਵਾਰ ਡਰਾਮੇ ਜਿਹੇ ਕੀਤੇ ਉਹਨੇ, ਕਦੀ ਅੰਦਰ ਨੂੰ ਆਵੇ ਕਦੀ ਬਾਹਰ ਨੂੰ। ਬੇਟਾ ਮੇਰਾ ਇੱਥੇ ਉਹਨੂੰ ਦੇਖ ਰਿਹਾ ਆ, ਮੈਂ ਬਾਹਰ ਮੁੰਡੇ ਆਪਣੇ ਨਾਲ ਗੱਲਾਂ ਕਰਨ ਲੱਗ ਪਿਆ, ਉਹ ਚੱਲੇ ਸੀਗੇ ਕੰਮ ਤੋਂ। ਉਹ ਇਨ ਬਿਟਵੀਨ ਉਹਨੇ ਮੌਕਾ ਦੇਖਿਆ ਤਾਂ ਫੋਨ ਲੈ ਕੇ ਕਿੱਕ ਮਾਰੀ, ਨਿਕਲ ਗਿਆ।
ਕਿੰਨੀ ਕੁ ਉਮਰ ਸੀ ਮੁੰਡੇ ਦੀ, ਕੁਛ ਪਤਾ ਹੈ?
ਮੁੰਡੇ ਦੀ ਉਮਰ ਹੋਣੀ ਆ ਕੋਈ ਪੱਚੀ ਤੋਂ ਅਠਾਈ ਸਾਲ।
ਪਹਿਲਾਂ ਦੇਖਿਆ ਕਦੇ?
ਪਹਿਲਾਂ ਮੈਂ ਦੇਖਿਆ ਨਹੀਂ, ਮੇਰੇ ਕੋਲ ਤਿੰਨ ਚਾਰ ਵਾਰੀ ਆਇਆ।
ਕੀ ਨਾਮ ਦੱਸਦਾ ਹੈ ਆਪਣਾ?
ਉਹ ਵਿਜੇ ਨਾਂ ਦੱਸਦਾ, ਕਹਿੰਦਾ ਮੇਰਾ ਨਾਮ ਵਿਜੇ ਆ, ਮੈਂ ਗੂਗਲ ਪੇ 'ਚ ਲੱਗਾ ਆ।
ਠੀਕ ਹੈ ਜੀ।
ਕਹਿੰਦਾ ਹੁਣ ਤੁਹਾਨੂੰ ਮੈਂ ਸਰਵਿਸ ਵਧੀਆ ਦਊਂਗਾ, ਪਹਿਲਾਂ ਬੰਦਾ ਤੁਹਾਡੇ ਕੋਲ ਨਹੀਂ ਆਉਂਦਾ ਸੀ, ਉਹ ਸਰਵਿਸ ਨਹੀਂ ਇੰਨੀ ਵਧੀਆ ਦਿੰਦਾ, ਮੈਂ ਤੁਹਾਨੂੰ ਪੰਦਰਾਂ ਦਿਨ ਹੀ ਤੁਹਾਡੀ ਕੋਲ ਫੀਡਬੈਕ ਲੈ ਕੇ ਜਾਇਆ ਕਰੂੰਗਾ।
ਤੇ ਕਿੰਨਾ ਨੁਕਸਾਨ ਹੋਇਆ ਫਿਰ?
ਮੇਰਾ ਭਾਜੀ ਪਝੱਤਰ ਹਜ਼ਾਰ ਰੁਪਈਆ ਉਹਨੇ ਟ੍ਰਾਂਸਫਰ ਕਰ ਦਿੱਤਾ ਦੋ ਦੋ ਟ੍ਰਾਂਜੈਕਸ਼ਨਾਂ 'ਚ, ਇੱਕ ਪੰਜਾਹ ਹਜ਼ਾਰ ਦੀ, ਇੱਕ ਪੱਚੀ ਹਜ਼ਾਰ ਦੀ, ਨਾਲ ਮੇਰਾ ਫੋਨ ਪੰਦਰਾਂ ਹਜ਼ਾਰ ਦਾ ਫੋਨ ਲੈ ਗਿਆ।
ਠੀਕ ਹੈ ਜੀ। ਪੁਲਿਸ ਕੰਪਲੇਂਟ ਕੀਤੀ ਹੈ?
ਮੈਂ ਹਾਂਜੀ ਪੁਲਿਸ ਕੰਪਲੇਂਟ ਕੀਤੀ ਹੈ। ਮੈਂ ਜਿਹੜਾ ਹੈਗਾ ਆ ਆਪਣਾ ਸਾਈਬਰ ਕ੍ਰਾਈਮ ਦੇ ਵਿੱਚ ਵੀ ਕੀਤੀ। ਉਹਨਾਂ ਨੇ ਕਿਹਾ ਇੱਦਾਂ ਨਹੀਂ, ਤੁਸੀਂ ਔਨਲਾਈਨ ਕਰਾਓ। ਮੈਂ ਔਨਲਾਈਨ ਕਰਾ ਕੇ ਤਾਂ ਉਹਦੀ ਜੋ ਉਹਨਾਂ ਨੇ ਮੈਨੂੰ ਨੌਲੇਜਮੈਂਟ ਦਿੱਤੀ ਸੀ, ਮੈਂ ਮੈਂ ਉਹ ਸਾਈਬਰ ਕ੍ਰਾਈਮ ਦੇ ਵਿੱਚ ਦਿੱਤੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਵਿਸ਼ ਮੈਂ ਇਹ ਕਰਦਾ ਕਿ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਮੇਰਾ ਭਰਿਆ ਜਾਵੇ ਜਾਂ ਮੈਨੂੰ ਗੂਗਲ ਪੇ ਭਰ ਕੇ ਦੇਵੇ, ਕਿਉਂਕਿ ਉਹ ਉਹਨੇ ਗੂਗਲ ਪੇ ਦਾ ਨਾਂ ਲੈ ਕੇ ਮੇਰਾ ਸਕੈਨਰ ਖੋਲ੍ਹਿਆ ਸੀ। ਗੂਗਲ ਪੇ ਤੋਂ ਆਇਆ ਸੀ ਉਹ ਬੰਦਾ।
ਸੀਸੀਟੀਵੀ ਵੀ ਆਈ ਆ ਕੋਈ ਮੁੰਡੇ ਦੀ?
ਸੀ ਸੀ ਟੀ ਵੀ ਵੀ ਹੈਗੀ ਹੈ।